ਪਿਛਲੇ ਦਿਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ 7-8 ਸਾਲਾਂ ਬੱਚੇ ਨੂੰ ਲਵਾਰਿਸ ਹਾਲਤ ਵਿੱਚ ਛੱਡ ਕੇ ਉਸਦੇ ਮਾਪੇ ਚਲੇ ਗਏ ਸੀ, ਜਿਸ ਦਾ ਕਿ ਸੀਸੀਟੀਵੀ ਫੁਟੇਜ ਸਾਹਮਣੇ ਆਇਆ। ਪਰ ਇਸ ਮਾਮਲੇ 'ਚ ਉਸ ਵੇਲੇ ਨਵਾਂ ਮੋੜ ਆ ਗਿਆ ਜਦੋਂ ਇਸ ਬੱਚੇ ਦੇ ਮਾਪਿਆਂ ਦੀ ਭਾਲ ਕਰ ਲਈ ਤਾਂ ਮਾਪਿਆਂ ਨੇ ਇਸ ਬੱਚੇ ਨੂੰ ਛੱਡਣ ਦੀ ਅਜਿਹੀ ਵਜ੍ਹਾ ਦੱਸੀ, ਜਿਸ ਨੂੰ ਸੁਣ ਕੇ ਐਸਜੀਪੀਸੀ ਦੇ ਸੇਵਾਦਾਰ ਵੀ ਹੈਰਾਨ ਰਹਿ ਗਏ ਕਿ ਆਖਰ ਬੱਚੇ ਨੂੰ ਇਸ ਕਰਕੇ ਛੱਡਿਆ ਗਿਆ। ਜਿਸ ਤੋਂ ਬਾਅਦ ਫਿਰ ਸ਼੍ਰੋਮਣੀ ਕਮੇਟੀ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਚਾਈਲਡ ਵੈਲਫੇਅਰ ਕਮੇਟੀ ਦੀ ਸਹਾਇਤਾ ਦੇ ਨਾਲ ਉਸ ਬੱਚੇ ਨੂੰ ਪਿੰਗਲਵਾੜੇ ਨੂੰ ਸੌਂਪ ਦਿੱਤਾ ਗਿਆ। ਆਖਿਰ ਪਰਿਵਾਰਕ ਮੈਂਬਰਾਂ ਦੀ ਅਜਿਹੀ ਕਿਹੜੀ ਮਜਬੂਰੀ ਸੀ ਕਿ ਬੱਚੇ ਨੂੰ ਛੱਡ ਕੇ ਫਰਾਰ ਹੋਏ ਸੀ, ਤੁਹਾਨੂੰ ਬੱਚੇ ਦੇ ਮਾਪਿਆਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਮੋਗੇ ਦੀ।
ਅੱਗੇ ਕੀ ਕਾਰਨ ਰਿਹਾ ਉਸ ਦਿਨ ਤੁਸੀਂ ਆਏ ਸੀ, ਇੱਕ ਬੱਚੇ ਨੂੰ ਛੱਡ ਕੇ ਚਲੇ ਗਏ ਸੀ ਦਰਬਾਰ ਸਾਹਿਬ?
ਜੀ ਉਹ ਮੱਤ ਬੁੱਧੀ ਬੱਚਾ ਸੀ ਜੀ, ਮੇਰਾ ਆਪਦਾ ਦਿਮਾਗ ਥੋੜ੍ਹਾ ਸਹੀ ਨਹੀਂ, ਮੈਂ ਬੱਚਾ ਤਾਂ ਛੱਡ ਕੇ ਗਈ ਜੀ। ਇੱਕ ਮੇਰੀ ਮਜਬੂਰੀਆਂ ਸੀ ਜੀ, ਮੈਂ ਤਾਂ ਛੱਡ
ਨਾਲ ਕੌਣ ਸੀ ਤੁਹਾਡੇ ਉਸ ਵਕਤ?
ਜੀ ਮੇਰਾ ਸਹੁਰਾ ਸਾਹਿਬ।
ਤੁਹਾਡਾ ਜੇ ਤੁਹਾਡੀਆਂ ਮਜਬੂਰੀਆਂ ਨੇ, ਕੀ ਉਸਦੀਆਂ ਵੀ ਮਜਬੂਰੀਆਂ ਸੀ, ਉਹ ਵੀ ਛੱਡ ਕੇ ਚਲੇ ਗਏ?
ਨਹੀਂ ਜੀ, ਉਹਨਾਂ ਨੂੰ ਤਾਂ ਮੈਂ ਲਿਆਈ ਸੀ ਜੀ ਨਾਲ, ਵੀ ਮੈਂ ਮਜਬੂਰ ਹਾਂ ਜੀ, ਮੇਰੇ ਨਾਲ ਚੱਲੋ।
ਅੱਛਾ ਜੀ।
ਉਹਨਾਂ ਨੂੰ ਤਾਂ ਜੀ ਮੈਂ ਲਿਆਈ ਸੀ ਇਸ ਕਰਕੇ ਉਹਨਾਂ ਦੀ।
ਲੱਗਦਾ ਨਹੀਂ ਕਿ ਇਹ ਬਹੁਤ ਵੱਡੀ ਗਲਤੀ ਕੀਤੀ ਹੈ ਅਸੀਂ ਇੱਥੇ?
ਹਾਂਜੀ ਜੀ, ਸਾਨੂੰ ਮਹਿਸੂਸ ਹੁੰਦਾ ਜੀ ਵੀ ਅਸੀਂ ਗਲਤੀ ਕੀਤੀ ਵੱਡੀ, ਅਸੀਂ ਗਲਤੀ ਮੰਨਦੇ ਹਾਂ ਜੀ ਇਸ ਗੱਲ ਦੀ।
ਹੁਣ ਤੁਸੀਂ ਬੱਚੇ ਨੂੰ ਨਾਲ ਲੈ ਕੇ ਜਾਓਗੇ?
ਜੀ ਅਸੀਂ ਤਾਂ ਮਿੰਨਤ ਇਹ ਕਰਦੇ ਕਿ ਬੱਚਾ ਨਾ ਛੱਡਣ, ਵੀ ਮੈਂ ਘਰਾਂ 'ਚ ਕੰਮ ਕਰਦੀ, ਮੇਰੇ ਤੋਂ ਵੀ ਨਹੀਂ ਸਾਂਭ ਹੋਣੀ ਉਹਨਾਂ ਦੀ। ਮੈਂ ਤਾਂ ਜੀ ਐਂ ਹੀ ਮਿੰਨਤ ਕਰਦੀ ਵੀ ਬੱਚਾ ਰੱਖਿਆ ਜਾਵੇ।
ਬੱਚਾ ਤੁਹਾਡਾ ਹੀ ਹੈ ਨਾ?
ਹਾਂਜੀ, ਸਾਡਾ ਹੀ ਹੈ ਜੀ।
ਪਛਤਾਵਾ ਹੁੰਦਾ ਵੀ ਆਪਾਂ ਇਸ ਤਰ੍ਹਾਂ ਛੱਡ ਕੇ ਚਲੇ ਜਾਣਾ?
ਹਾਂਜੀ ਜੀ, ਹੁੰਦਾ ਜੀ।
ਨਾਲ ਤੁਹਾਡੇ ਦੋਨੋਂ ਸੀਗੇ ਜੀ, ਨੂੰਹ ਸਹੁਰਾ।
ਅੱਛਾ। ਕੀ ਮਜਬੂਰੀ ਕੀ ਸੀ ਕਿ ਆਪਾਂ ਬੱਚੇ ਨੂੰ ਇਸ ਤਰ੍ਹਾਂ ਤੋਂ ਛੱਡ ਕੇ ਚਲੇ ਗਏ?
ਮਜਬੂਰੀ ਜੀ ਹੁਣ ਇਹ ਕਹਿੰਦੇ ਵੀ ਸਾਡੇ ਤੋਂ ਨਹੀਂ ਵੀ ਮੱਤ ਬੁੱਧੀ ਬੱਚਾ ਨਹੀਂ ਸੰਭਲਦਾ, ਸਾਡੇ ਤੋਂ ਨਹੀਂ ਲੋਟ ਆਉਂਦਾ, ਤੇ ਤੂੰ ਮੇਰੇ ਨਾਲ ਚੱਲ, ਮੈਂ ਇਹਦੇ ਨਾਲ ਚਲਾ ਗਿਆ, ਚਲਾ ਆਇਆ।
ਹਾਂ। ਤੁਸੀਂ ਨਾਲ ਹੀ ਰਹਿੰਦੇ ਉਹਨਾਂ ਦੇ?
ਨਹੀਂ, ਅਸੀਂ ਅਲੱਗ ਰਹਿੰਦੇ।
ਤੇ ਤੁਸੀਂ ਵੀ ਤੇ ਹੈਲਪ ਕਰ ਸਕਦੇ, ਤੁਸੀਂ ਕਿਹੜੀ ਹੈਲਪ ਕਰਨ ਦੇ ਹੋ, ਕੀ ਕਰਨ ਦੇ ਸੀ ਉਸ ਦਿਨ? ਤੁਹਾਨੂੰ ਲੱਗਦਾ ਨਹੀਂ ਕਿ ਗਲਤੀ ਕਰ ਰਹੇ ਸੀ ਬੜੀ ਵੱਡੀ?
ਹਾਂਜੀ, ਗਲਤੀ ਤਾਂ ਮੰਨਦੇ ਹਾਂ ਅਸੀਂ, ਗਲਤੀ ਦਾ ਅਹਿਸਾਸ ਮੰਨਦੇ ਹਾਂ।
ਕਿਸੇ ਨੇ ਕਿਹਾ ਸੀ ਕਿ ਉੱਥੇ ਛੱਡ ਆਓ?
ਨਹੀਂ, ਸਾਨੂੰ ਕਿਸੇ ਨੇ ਨਹੀਂ ਕਿਹਾ ਸੀਗਾ ਜੀ, ਕਿਸੇ ਨੇ ਨਹੀਂ ਕਿਹਾ ਸੀਗਾ ਵੀ ਛੱਡ ਆਓ।
ਹੂੰ। ਫਿਰ ਮਨ 'ਚ ਕਿੱਦਾਂ ਆਇਆ ਵੀ?
ਸਾਡੇ ਕੋਲੇ ਨਾ ਤਾਂ ਇਹਦਾ ਆਧਾਰ ਕਾਰਡ ਸੀਗਾ, ਕੋਈ ਪ੍ਰੂਫ ਨਹੀਂ ਸੀ।
ਹਾਂ।
ਅਸੀਂ ਇਸੇ ਕਰਕੇ ਅਸੀਂ ਗਲਤੀ ਨਾਲ ਇੱਥੇ ਛੱਡ ਗਏ।
ਕਿੰਨੇ ਸਾਲ ਦਾ ਬੱਚਾ ਉਹ?
ਹੈਗਾ ਜੀ 9 ਕੁ ਸਾਲਾਂ ਦਾ।
ਤੇ ਉਹਦਾ ਆਧਾਰ ਕਾਰਡ ਨਹੀਂ ਬਣਾਇਆ?
ਨਹੀਂ, ਉਹਦਾ ਆਧਾਰ ਕਾਰਡ ਨਾ ਤਾਂ ਆਧਾਰ ਕਾਰਡ ਆ, ਨਾ ਉਹਦਾ ਕੋਈ ਪ੍ਰੂਫ ਨਹੀਂ ਗਾ।
ਕਿਉਂ ਨਹੀਂ ਬਣਾਇਆ? ਕੀ ਕਾਰਨ ਹੈ, ਕਿਉਂ ਨਹੀਂ ਪ੍ਰੂਫ ਤਿਆਰ ਕੀਤੇ ਗਏ?
ਉਹ ਜਾਣੇ ਉਹਦਾ ਪਿਓ ਪੂਰਾ ਹੋ ਗਿਆ ਸੀਗਾ।
ਅੱਛਾ ਜੀ, ਤੇ ਮਾਂ ਦਾ ਤਾਂ ਲੱਗ ਸਕਦਾ ਨਾ ਦੁਬਾਰਾ, ਜੇ ਮਾਂ ਨਾਲ ਦੁਬਾਰਾ ਛੱਡ
ਨਹੀਂ ਜੀ, ਉਹ ਬਣਾਉਂਦੇ ਨਹੀਂ ਸੀ ਹੈਗੇ।
ਐਕਸੈਪਟ ਨਹੀਂ ਕਰਦੇ ਸੀ ਉਹ?
ਹਾਂਜੀ।
ਐਕਸੈਪਟ ਨਹੀਂ ਕਰਦੇ ਸੀ ਉਹ?
ਨਹੀਂ ਜੀ, ਨਹੀਂ।
ਨਹੀਂ ਜੀ।
ਕੀ ਲੱਗਦਾ ਕਿ ਪਛਤਾਵਾ ਹੈਗਾ ਕਿ ਇਸ ਦਿਨ ਵੱਡੀ ਗਲਤੀ ਹੋ ਗਈ?
ਹਾਂਜੀ, ਪਛਤਾਵਾ ਤਾਂ ਸੀਗਾ ਜੀ, ਹੁਣ ਕੀ ਕਰੀਏ, ਨਹੀਂ ਮਜਬੂਰੀ ਹੈ ਇਹਨਾਂ ਦੀ, ਕੀ ਕਰੀਏ।
ਉਧਰ ਦਰਬਾਰ ਸਾਹਿਬ ਦੇ ਮੈਨੇਜਰ ਰਜਿੰਦਰ ਸਿੰਘ ਰੂਬੀਆ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ।
ਇਹ ਮੈਂ ਕੁਝ ਦਿਨ ਪਹਿਲਾਂ ਜਿਹੜਾ ਵਾ ਪਰਕਰਮਾ ਦੇ ਵਿੱਚ ਇਹ ਹੁਣ ਇਹਨਾਂ ਦਾ ਜਿਹੜਾ ਪਤਾ ਲੱਗਾ ਵਾ ਵੀ ਇਹ ਸੱਸ ਤੇ ਆਪਣਾ ਇਹ ਸੌਰੀ ਸਹੁਰਾ ਤੇ ਨਾਲ ਇਹਨਾਂ ਨੂੰਹ ਆ, ਸਹੁਰਾ ਤੇ ਨੂੰਹ ਜਿਹੜੀ ਆ ਇਹ ਬੱਚੇ ਨੂੰ ਇਹ ਛੱਡ ਕੇ ਗਏ। ਇਹਨਾਂ ਮੁਤਾਬਕ ਇਹ ਕਹਿ ਰਹੇ ਆ ਵੀ ਬੱਚਾ ਜਿਹੜਾ ਥੋੜ੍ਹਾ ਜਿਹਾ ਨੋਰਮਲ ਹੀ ਤੇ ਅਸੀਂ ਉਹਨਾਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ ਤੇ ਇਸ ਕਰਕੇ ਅਸੀਂ ਛੱਡ ਕੇ ਇੱਥੇ ਗਏ ਹਾਂ, ਸਾਡੀ ਮਜਬੂਰੀ ਆ। ਤੇ ਹੁਣ ਉਸ ਸਮੇਂ ਜਿਹੜਾ ਵਾ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਜਿਹੜਾ ਦਰਬਾਰ ਸਾਹਿਬ ਗਲਿਆਰਾ ਚੌਂਕੀ ਦੇ ਨਾਲ ਸੰਪਰਕ ਕਰਕੇ ਜਿਹੜਾ ਵਾ ਉਸ ਦੀ ਸਹਾਇਤਾ ਦੇ ਨਾਲ ਇਹਨਾਂ ਦਾ ਸਾਰਾ ਐਡਰੈਸ ਜਿਹੜਾ ਵਾ ਘਰ ਦਾ ਲੱਭ ਕੇ ਇਹਨਾਂ ਨੂੰ ਸਾਡੀ ਗਲਿਆਰਾ ਚੌਂਕੀ ਵੱਲੋਂ ਜਿਹੜਾ ਵਾ ਇੱਥੇ ਲਿਆਂਦਾ ਗਿਆ ਵਾ। ਤੇ ਅੱਜ ਇਹ ਆਪਣਾ ਆਪਣੀ ਜਿਹੜੀ ਆ ਉਹ ਫੀਲ ਕਰ ਰਹੇ ਆ ਵੀ ਸਾਡੇ ਕੋਲ ਗਲਤੀ ਹੋਈ ਹੈ, ਬਹੁਤ ਵੱਡੀ ਗਲਤੀ ਹੋਈ ਆ। ਤੇ ਇਹਨਾਂ ਦਾ ਫਿਲਹਾਲ ਅਜੇ ਬੱਚਾ ਪਿੰਗਲਵਾੜੇ ਹੀ ਆ ਤੇ ਵੇਖਦੇ ਹਾਂ ਹੁਣ ਆਪਣੇ ਪੁਲਿਸ ਕਾਰਵਾਈ ਕਰਨਗੇ ਜੋ ਉਹਨਾਂ ਦੇ ਹੋਊਗੀ।
ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦਾ ਕਹਿਣਾ ਹੈ ਕਿ ਬੱਚਾ ਮੰਦਬੁੱਧੀ ਹੈ, ਇਸ ਕਰਕੇ ਉਹ ਇਸ ਨੂੰ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਛੱਡ ਕੇ ਚਲੇ ਗਏ ਸੀ। ਬੱਚੇ ਨੂੰ ਪਿੰਗਲਵਾੜੇ ਵੱਲੋਂ ਬੜੇ ਪਿਆਰ ਦੇ ਨਾਲ ਇਹਦੀ ਹੁਣ ਦੇਖ ਰੇਖ ਕੀਤੀ ਜਾ ਰਹੀ ਹੈ ਤੇ ਇਸ ਦਾ ਇਲਾਜ ਵੀ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਵੀ ਜਿਹੜੀਆਂ ਕਿ ਦੇਖ ਸਕਦੇ ਹੋ ਕਿ ਬੜੇ ਪਿਆਰ ਤੇ ਸਹੀ ਤਰੀਕੇ ਦੇ ਨਾਲ ਇਸ ਬੱਚੇ ਨੂੰ ਰੱਖਿਆ ਗਿਆ। ਜਿੱਥੇ ਲੋਕ ਰੱਬ ਕੋਲੋਂ ਪੁੱਤਾਂ ਦੀ ਦਾਤ ਮੰਗਦੇ ਨੇ, ਪਰ ਉੱਥੇ ਹੀ ਕੁਝ ਪਰਿਵਾਰ ਅਜਿਹੇ ਨੇ ਜੋ ਪੁੱਤਾਂ ਨੂੰ ਲਾਵਾਰਿਸ ਹਾਲਤ ਵਿੱਚ ਛੱਡ ਕੇ ਚਲੇ ਜਾਂਦੇ ਨੇ। ਜੇਕਰ ਬੱਚਾ ਮੰਦਬੁੱਧੀ ਹੋਵੇ, ਆਖਰ ਮਾਂ ਲਈ ਤਾਂ ਉਹ ਬੱਚਾ ਇੱਕ ਖੂਨ ਆ, ਚਾਹੇ ਉਹ ਮੰਦਬੁੱਧੀ ਹੋਵੇ ਚਾਹੇ ਜਿਵੇਂ ਦਾ ਵੀ ਹੋਵੇ, ਪਰ ਮਾਂ ਕਦੇ ਵੀ ਆਪਣੇ ਕਲੇਜੇ ਦੇ ਟੁਕੜੇ ਨੂੰ ਇਸ ਤਰੀਕੇ ਦੇ ਨਾਲ ਨਹੀਂ ਛੱਡ ਸਕਦੀ। ਪਰ ਜਿੱਥੇ ਬੱਚੇ ਨੂੰ ਹੁਣ ਮਾਂ-ਬਾਪਾਂ ਦੀ ਜ਼ਰੂਰਤ ਸੀ, ਉੱਥੇ ਮਾਂ-ਬਾਪ ਬੱਚੇ ਨੂੰ ਸੰਭਾਲਣ ਦੀ ਥਾਂ ਉਸ ਨੂੰ ਜਿਹੜਾ ਕਿ ਛੱਡ ਕੇ ਫਰਾਰ ਹੋ ਗਏ। ਪਿੰਗਲਵਾੜੇ ਦੇ ਵਿੱਚ ਲਾਵਾਰਸ ਅਨਾਥ ਤੇ ਯਤੀਮ ਬੱਚਿਆਂ ਦੀ ਦੇਖ ਰੇਖ ਤੇ ਪਾਲਣ ਪੋਸ਼ਣ ਕੀਤਾ ਜਾਂਦਾ, ਜਿੱਥੇ ਹੁਣ ਇਸ ਬੱਚੇ ਨੂੰ ਮਾਪਿਆਂ ਦੇ ਹੁੰਦੇ ਹੋਏ ਵੀ ਪਿੰਗਲਵਾੜੇ ਦੇ ਵਿੱਚ ਰਹਿਣਾ ਪਵੇਗਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।